ਉਹਨਾਂ ਨੇ ਸਾਨੂੰ ਹੌਸਲਾ ਦੇਣਾ, ਉਹਨਾਂ ਨੇ ਮਾਈਂਡ ਨੂੰ ਕੰਟਰੋਲ ਕਰਕੇ ਰੱਖਣਾ, ਤੇ ਉਹ ਤੁਸੀਂ ਦੇਖਿਆ ਕੱਲ।
ਪਰ ਕੀ ਤੁਸੀਂ ਇਮੋਸ਼ਨਲ ਹੋਏ ਕੱਲ ਅੰਦਰ ਜਾ ਕੇ ਜਦੋਂ ਹਾਲਾਤ ਦੇਖੇ?
ਇਮੋਸ਼ਨਲ ਭਾਜੀ ਮੇਰੇ ਕੋਲ ਤਾਂ ਮਤਲਬ ਇਮੋਸ਼ਨਲ ਤੇ ਮੈਂ ਹੈਗਾ ਹੀ। ਕੱਲ ਦਾ ਮੈਂ ਚੰਗੀ ਤਰ੍ਹਾਂ ਸੌਂ ਨਹੀਂ ਸਕਿਆ ਇਸ ਗੱਲ ਤੋਂ ਕਿ ਯਾਰ ਲੋਕ ਜਿਹੜੇ ਆ, ਕੁਦਰਤ ਕਈ ਵਾਰੀ ਕਿੱਦਾਂ ਕਿੱਦਾਂ ਦੇ ਇਮਤਿਹਾਨ ਲੈਂਦੀ ਹੈ ਕਈਆਂ ਬੰਦਿਆਂ ਦੇ।
ਹੂੰ
ਜੇ ਬੰਦੇ ਜਿੰਨੇ ਸਟਰੋਂਗ ਨੇ, ਉਨੇ ਹੀ ਉਹਨਾਂ ਦੇ ਉੱਦਾਂ ਦੇ ਹਾਲਾਤ ਬਣਾਤੇ ਆ ਕਿ 10-10, 12-12, 15-15 ਫੁੱਟ ਪਾਣੀ ਚੜ੍ਹ ਗਿਆ। ਲੋਕ ਤੁਸੀਂ ਦੇਖਿਆ ਕਿ ਉੱਥੇ ਕੋਠਿਆਂ ਤੇ ਚੜ੍ਹੇ ਹੋਏ ਆ, ਹਨਾ, ਉੱਥੇ ਉਹਨਾਂ ਨੇ ਟੈਂਟ ਲਾਏ ਆ। ਮਤਲਬ ਕਿੱਥੇ ਉਹ ਬੰਦੇ ਆਪਣੀ ਸਰਦਾਰੀ
ਹੂੰ
'ਚ ਰਹਿ ਰਹੇ ਸੀਗੇ, ਹਨਾ, ਚੰਗੀ ਤਰ੍ਹਾਂ ਰਹਿ ਰਹੇ ਸੀ, ਬੱਚਿਆਂ ਨੂੰ ਕਿੱਦਾਂ ਪਾਲ ਰਹੇ ਹੋਣਗੇ ਸਾਰੇ ਲੋਕ। ਮੈਂ ਗਰੀਬ ਅਮੀਰ ਦੀ ਗੱਲ ਨਹੀਂ ਕਰਦਾ, ਉਹ ਇਹ ਇਲਾਕੇ ਦੀ ਚੜ੍ਹਦੀ ਕਲਾ ਵਾਲਾ ਹੀ ਇੱਕ ਸਿਸਟਮ ਹੁੰਦਾ, ਉਹ 'ਚ ਅਮੀਰ ਗਰੀਬ ਦੀ ਗੱਲ ਨਹੀਂ ਹੁੰਦੀ।
ਹੂੰ
ਉਹ ਨਖਰਾ ਜੇ ਹੁੰਦਾ ਤਾਂ ਹੁੰਦਾ, ਨਹੀਂ ਹੁੰਦਾ ਤਾਂ ਨਹੀਂ ਹੁੰਦਾ। ਤੇ ਪਰ ਉਹਨਾਂ ਦੇ ਇਦਾਂ ਦਾ ਇਮਤਿਹਾਨ ਆ ਗਿਆ। ਖੈਰ ਲੋਕ ਖੜ ਰਹੇ ਨਾਲ, ਮੈਂ ਦੇਖਿਆ ਸਾਰੀ ਦੁਨੀਆ ਨੇ। ਮੈਂ ਕੋਈ ਦੇਖੋ ਮੇਰੇ ਤੇ ਕੋਈ NGO ਨਹੀਂ ਹੈ, ਮੈਂ ਤੇ ਕੋਈ ਸਮਾਜ ਸੇਵਕ ਨਹੀਂ ਹੈਗਾ, ਪਰ ਮੈਂ ਇਮੋਸ਼ਨਲ ਹੋਇਆ। ਮੈਨੂੰ ਉਹ ਮਤਲਬ ਲੱਗਿਆ ਕਿ ਯਾਰ ਪੰਜਾਬ ਤੇ ਹਰ ਵਾਰੀ ਲੋਕਾਂ ਦੇ ਨਾਲ ਖੜਦਾ ਹੈ, ਹਨਾ, ਲੋਕਾਂ ਨਾਲ ਖੜਾ ਹੁੰਦਾ।
ਹੂੰ ਹੂੰ
ਮੈਂ ਤੇ ਅੱਜ ਇੱਕ ਹੋਰ ਇੱਕ ਸਟੈਪ ਲਵਾਂਗਾ, ਮੈਂ ਨੈਸ਼ਨਲ ਤੇ ਹੁਣ ਅਪੀਲ ਕਰਾਂਗਾ ਲੋਕਾਂ ਨੂੰ ਵੀ ਆਓ। ਔਰ ਤੁਸੀਂ ਇੱਕ ਗੱਲ ਦੇਖਿਓ, ਕਿਸੇ ਬੰਦੇ ਨੇ ਪੰਜਾਬ ਤੋਂ ਬਾਹਰ ਦੇ ਬੰਦੇ ਨੇ ਹਾਂ ਦਾ ਨਾਰਾ ਵੀ ਨਹੀਂ ਮਾਰਿਆ ਮੈਂ ਤੁਹਾਡੇ ਇਸ ਟੀਵੀ ਦੇ ਮਾਧਿਅਮ ਦੇ ਨਾਲ ਇੱਕ ਗੱਲ ਕਹਿਣਾ ਚਾਹੁੰਦਾ।
ਨਾ।
ਮੈਂ ਉਹਨਾਂ ਨੂੰ ਸੁਣ ਰਿਹਾ ਸੀ ਨਵਨੀਤ ਬਿੱਟੂ ਹੁਣਾਂ ਨੂੰ, ਮੈਂ ਕਦੇ ਉਹਨਾਂ ਰਵਨੀਤ ਬਿੱਟੂ ਜਿਹੜੇ, ਮੈਨੂੰ ਉਹਨਾਂ ਦਾ ਦੁੱਖ ਲੱਗਿਆ ਇੱਕ।
ਰਵਨੀਤ ਬਿੱਟੂ ਨੂੰ।
ਉਹ ਕਹਿ ਰਹੇ ਸੀ ਵੀ ਪੰਜਾਬ ਸਰਕਾਰ ਜਿਹੜੀ ਆ ਉਹ ਸੈਂਟਰ ਨੂੰ ਅਪੀਲ ਕਰੇ ਕਿ ਤੁਸੀਂ ਇੱਥੇ ਆ ਕੇ ਮਦਦ ਕਰੋ। ਯਾਰ ਮਦਦ ਥੋੜੀ ਮੰਗਣ ਦੀ ਲੋੜ ਹੈ ਯਾਰ, ਮਦਦ ਤੇ ਕਰਨੀ ਹੈ।
ਹੂੰ
ਹੁਣ ਲੋਕੀ ਮਤਲਬ ਅਪੀਲ ਕਰਨ, ਕੋਈ ਪੰਜਾਬ ਸਰਕਾਰ ਅਪੀਲ ਕਰੇ ਜਾਂ ਹੋਰ ਕੋਈ ਸਰਕਾਰ ਅਪੀਲ ਕਰੇ, ਆਓ ਇੱਥੇ ਮਦਦ ਕਰੋ। ਇੱਥੇ ਆਰਮੀ ਲੱਗਣੀ ਚਾਹੀਦੀ ਹੈ, ਆਰਮੀ ਦੇ ਹੈਲੀਕਾਪਟਰਸ ਲੱਗਣੇ ਚਾਹੀਦੇ ਆ, ਆਰਮੀ ਦੀਆਂ ਗੱਡੀਆਂ ਜਿਹੜੀਆਂ ਟਰੱਕ ਮੈਂ ਦੇਖਿਆ ਕਿ ਉਹ ਕੱਲ੍ਹ ਚੱਲ ਰਹੇ ਸੀਗੇ ਕਾਫੀ ਦੇਰ ਤੱਕ, ਜਿੱਥੇ ਟਰੈਕਟਰ ਨਹੀਂ ਜਾ ਸਕਦਾ ਉੱਥੇ ਆਰਮੀ ਦੇ ਟਰੱਕ, ਕਿਉਂਕਿ ਬਹੁਤ ਉੱਚੇ ਹੁੰਦੇ ਆ, ਤੇ ਉਹ ਜਾਣੇ ਚਾਹੀਦੇ, ਲੋਕਾਂ ਨੂੰ ਬਚਾਉਣਾ ਚਾਹੀਦਾ। ਪਹਿਲਾਂ ਲੋਕਾਂ ਨੂੰ ਬਚਾ ਦੇ ਲਓ, ਫਿਰ ਪੋਲੀਟੀਕਲ ਚੀਜ਼ਾਂ ਜਿਹੜੀਆਂ, ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਇਹਨਾਂ ਗੱਲਾਂ ਤੋਂ ਬਾਹਰ ਨਿਕਲ ਕੇ ਇੱਕ ਵਾਰੀ ਪਹਿਲਾਂ ਬਚਾ ਲਓ ਲੋਕਾਂ ਨੂੰ, ਫਿਰ ਅਪੀਲ ਕਰਾਂਗੇ, ਫਿਰ ਦੱਸਾਂਗੇ ਵੀ ਤੁਸੀਂ ਇਹ ਕੀਤਾ ਜਾਂ ਕਿਸੇ ਹੋਰ ਨੇ ਕੀਤਾ ਜਾਂ ਕਿਸੇ ਪਾਰਟੀ ਨੇ ਕੀਤਾ।
ਹੂੰ
ਸੋ I think ਕਿ ਲੋਕਾਂ ਨੂੰ ਆਉਣਾ ਚਾਹੀਦਾ ਨਾਲ।
ਪਰ ਪੂਰੀ ਤੁਸੀਂ ਗਲੋਬਲ ਸਟਾਰ ਹੋ, ਨੈਸ਼ਨਲ ਇੰਡਸਟਰੀ ਕਿਤੇ ਹੋਰ floods ਆ ਜਾਣੇ ਆ, ਕੋਈ ਬਿਪਤਾ ਪੈ ਜੇ, ਬਿਹਾਰ ਹੋਵੇ, ਮੈਂ ਕਿਸੇ ਦੇ ਨਾਲ ਵਿਤਕਰਾ ਨਹੀਂ ਕਰ ਰਿਹਾ, ਯੂਪੀ ਹੋਵੇ, ਮੈਂ ਨਹੀਂ ਦੇਖਿਆ ਕਿ ਮਹਿੰਦਰ ਸਿੰਘ Dhoni ਨੇ ਪੋਸਟ ਪਾਈ ਹੋਵੇ, Virat Kohli ਨੇ ਪਾਈ ਹੋਵੇ। ਮੈਂ ਨਹੀਂ ਦੇਖਿਆ Salman ਖਾਨ, Shah Rukh Khan, Aamir ਖਾਨ ਨੇ ਅਜੇ ਤੱਕ ਕੋਈ ਪੰਜਾਬ ਦੇ floods ਦੀ ਗੱਲ ਕੀਤੀ ਹੈ।
ਬੰਬੇ 'ਚ ਬੈਠੇ Punjabi stars ਜਿਹੜੇ ਨੇ, ਜਿਹੜੇ ਪੰਜਾਬ ਦੇ ਹੀ ਨੇ, ਉਹਨਾਂ 'ਚੋਂ ਕਿਸੇ ਨੇ floods ਦੀ ਗੱਲ ਨਹੀਂ ਕੀਤੀ।
ਜੀ ਜੀ
ਕੀ ਪ੍ਰੈਸ਼ਰ ਹੈ ਇਹ? ਡਰ ਲੱਗਦਾ ਉਹਨਾਂ ਨੂੰ ਵੀ ਪੰਜਾਬ ਦੀ ਗੱਲ ਕਰਾਂਗੇ ਤਾਂ ਸ਼ਾਇਦ ਕੋਈ ਪ੍ਰੈਸ਼ਰ ਆ ਜਾਊਗਾ?
ਮੈਨੂੰ ਲੱਗਦਾ ਉਹ ਡਰਦੇ ਆ, ਉਹਨਾਂ ਨੂੰ ਲੱਗਦਾ ਵੀ ਉਹ ਸਾਨੂੰ ਕੈਟੇਗਰਾਈਜ਼ ਨਾ ਕਰ ਦੇਣ ਸਾਨੂੰ ਇੱਦਾਂ, ਜਿੱਦਾਂ ਜਿੱਦਾਂ ਕਈ ਮੀਡੀਆ, ਜਿਹੜਾ ਨੈਸ਼ਨਲ ਮੀਡੀਆ ਵੀ ਪਰਸੈਪਸ਼ਨ ਬਣਾਉਂਦਾ ਰਹਿੰਦਾ ਕਿ ਇਹ ਖਾਲਿਸਤਾਨੀ ਨੇ ਜਾਂ ਇਹ ਕੱਟੜਵਾਦੀ ਨੇ ਜਾਂ ਕੋਈ ਹੋਰ ਚੀਜ਼ਾਂ, ਕਈ ਚੀਜ਼ਾਂ ਉਹਨਾਂ ਨੂੰ ਯੂਜ਼ ਕਰਦੇ ਹੀ ਰਹਿੰਦੇ, ਤੁਹਾਨੂੰ ਪਤਾ। ਤੇ ਮੇਰੇ ਖਿਆਲ ਉਹ ਵੀ ਪ੍ਰੈਸ਼ਰ ਹੋ ਸਕਦਾ ਕਿ ਕੁਝ ਨਹੀਂ ਕਹਿ ਸਕਦੇ। ਮੈਂ ਤਾਂ ਅੱਜ ਕੁਝ ਲੋਕਾਂ ਦੀਆਂ, ਆਪਣੇ ਪੰਜਾਬੀ ਬੰਦਿਆਂ ਦੀਆਂ, ਜਿਹੜੇ ਉੱਥੇ ਜਿਹੜਾ ਗਣਪਤੀ ਬੱਪਾ ਮੋਰੀਆ ਦਾ ਜਿਹੜਾ ਫੈਸਟੀਵਲ ਹੋ ਰਿਹਾ ਨਾ, ਅਸੀਂ ਵੀ ਬਹੁਤ ਵਾਰੀ ਫੈਸਟੀਵਲ ਦੇ ਵਿੱਚ ਜਾ ਕੇ ਸ਼ਾਮਲ, ਪਰਫਾਰਮ ਵੀ ਕਰਦੇ ਹਾਂ, ਸ਼ਾਮਲ ਵੀ ਹੁੰਦੇ ਹਾਂ ਹਮੇਸ਼ਾ, ਕਿਉਂਕਿ ਉਹਨਾਂ ਦਾ ਫੈਸਟੀਵਲ ਹੈ।
ਪਰਫਾਰਮ ਕੀਤਾ। ਹੂੰ
ਆਪਾਂ ਵੀ ਜਾ ਕੇ, ਉਹ ਵੀ ਸਾਡੇ ਫੈਸਟੀਵਲ ਵਿੱਚ ਸ਼ਾਮਲ ਹੁੰਦੇ ਆ, ਅਸੀਂ ਵੀ ਹੁੰਦੇ ਹਾਂ। ਮੈਂ ਆਪਣੇ ਪੰਜਾਬੀਆਂ ਨੂੰ ਦੇਖ ਰਿਹਾ ਸੀ ਵੀ ਉਹਨਾਂ ਦੀ ਕੋਈ ਪੋਸਟ ਨਹੀਂ ਆਈ, ਕੋਈ ਬੇਨਤੀ ਨਹੀਂ ਆਈ, ਪਰ ਉਹ ਭੰਗੜੇ ਪਾ ਰਹੇ ਨੇ ਉੱਥੇ।
ਹੂੰ
ਪਰ ਜਦੋਂ ਘਰ ਦੇ ਵਿੱਚ ਦੁੱਖ ਹੋਵੇ, ਮੈਨੂੰ ਲੱਗਦਾ ਉਦੋਂ ਭੰਗੜਾ ਨਹੀਂ ਪਾਉਣਾ ਉਦੋਂ ਬਣਦਾ ਵੀ ਨਹੀਂ ਹੁੰਦਾ ਯਾਰ, ਹੈ ਨਾ? ਮੈਂ ਤੁਹਾਨੂੰ ਹੁਣ ਇਹਦੀ ਹੋਰ ਇੱਕ ਡਿਟੇਲਿੰਗ ਦੱਸਦਾ ਕਿ ਰਿਚਾ ਅਨਿਰੁੱਧ ਹੁਣਾਂ ਨੇ ਉੱਥੇ ਗਣਪਤੀ ਬੱਪਾ ਮੋਰੀਆ ਦਾ ਆਪਣੇ ਘਰ ਦੇ ਵਿੱਚ ਇੱਕ ਬਹੁਤ
ਸੋਹਣਾ। ਹੂੰ
ਸੋਹਣਾ ਜਿਹਾ ਇੱਕ ਫੈਸਟੀਵਲ ਕਰਦੇ, ਛੋਟਾ ਜਿਹਾ ਫੈਸਟੀਵਲ ਹੁੰਦਾ, ਬਟ ਉਹ ਕਈਆਂ ਲੋਕਾਂ ਨੂੰ ਗਾਉਣ ਵਾਸਤੇ ਬੁਲਾਉਂਦੇ ਆ। ਪਿਛਲੀ ਵਾਰੀ ਮੈਂ ਵੀ ਗਿਆ ਸੀਗਾ ਉੱਥੇ, ਥੋੜ੍ਹਾ ਸੂਫੀ ਗਾਇਆ, ਗੁਰਬਾਣੀ ਵੀ ਗਾਈ, ਹੈ ਨਾ? ਤੇ ਉਹ ਮੈਨੂੰ 2-3 ਦਿਨ ਤੋਂ ਉਹਨਾਂ ਨਾਲ ਰਾਬਤਾ ਚੱਲ ਰਿਹਾ। ਅੱਜ ਵੀ ਉਹਨਾਂ ਦਾ ਸਵੇਰੇ ਮੈਸੇਜ ਆਇਆ ਵੀ ਤੁਸੀਂ ਆ ਰਹੇ ਹੋ ਕਿ ਨਹੀਂ, ਆਪ ਆ ਰਹੇ हैं? ਮੈਂ ਉਹਨਾਂ ਨੂੰ ਇੱਕ ਮੈਸੇਜ बोल के भेजा कि यहाँ पर बहुत ज़्यादा प्रॉब्लम है, मुश्किल है, नहीं तो मैंने आ जाना था। मैं क्या, अगर मैं उधर आ गया तो फिर मेरा आना मुश्किल है, क्योंकि मेरे आगे 2-3 शो चलने हैं, तो मैं क्या मुश्किल हो जाना, मुझे आज ये काम यहाँ पर करने दो। ਉਹਨੇ ਕਿਹਾ ਕਿ ਮੈਂ ਉੱਥੇ ਅਰਦਾਸ ਕਰਾਂਗੀ ਕਿ ਪੰਜਾਬ ਦੀ ਜਿਹੜੀ ਇਹ ਮੁਸ਼ਕਿਲ ਹੈ ਉਹ ਹੱਲ ਹੋ ਜਾਏ, ਹੈ ਨਾ?
ਹੂੰ
ਤੇ ਲੋਕ ਕਿੰਨੇ ਤੁਹਾਡੇ ਨਾਲ ਜੁੜਦੇ ਆ ਇਸ ਚੀਜ਼ ਨਾਲ, ਕਿੰਨਾ ਫੀਲ ਹੈ ਕਈਆਂ ਲੋਕਾਂ ਨੂੰ, ਪਰ ਕਈ ਲੋਕ ਡਰਦੇ ਆ। ਬਹੁਤ ਸਾਰੇ ਲੋਕਾਂ ਨੂੰ ਮੈਂ ਤਾਂ ਤੁਹਾਨੂੰ ਪਤਾ ਫਿਰ ਥੋੜ੍ਹਾ ਜਿਹਾ ਅਪਫਰੰਟ ਵੀ ਹੋ ਜਾਂਦਾ ਹੁੰਦਾ, ਮੈਂ ਤੇ ਪੰਗਾ ਵੀ ਲੈ ਲੈਂਦਾ, ਆਰਟਿਸਟਾਂ ਨਾਲ ਵੀ ਪੰਗਾ ਲੈਣਾ।
ਹੂੰ ਹਨੀ ਸਿੰਘ ਨਾਲ ਪੰਗਾ ਲਿਆ ਥੋੜੇ ਦਿਨ ਪਹਿਲਾਂ।